ਸਲਾਮ ਵਾਲੇਕਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਗਿਆਨੀ ਸੰਸਿਗ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ 10 ਵੱਡੇ ਪਾਪਾਂ ਦੇ ਬਾਰੇ ਦੱਸਾਂਗੇ ਜਿਹੜਾ ਹਰ ਮਨੁੱਖ ਰੋਜ਼ ਕਰਦਾ ਹੈਗਾ ਉਹ ਕਿਹੜੇ ਪਾਪ ਜਿਹੜਾ ਹਰ ਮਨੁੱਖ ਰੋਜ਼ ਕਰਦਾ ਹੈਗਾ ਇਸ ਦੇ ਬਾਰੇ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ ਬਹੁਤ ਵਧੀਆ ਕਥਾ ਹੈਗੀ ਹੈ ਧਿਆਨ ਨਾਲ ਸੁਣਿਆ ਹੋਊ ਸਕਦਾ ਹੈ ਕਿਸੇ ਇੱਕ ਦੇ ਵਿੱਚ ਜੇਕਰ ਤੁਸੀਂ ਕਮੀ ਕਰਦੇ ਹੋ ਕਿਸੇ ਇੱਕ ਗੁਨਾਹ ਚ ਸੁਣ ਕੇ ਤੁਸੀਂ ਕਮੀ ਕਰਦੇ ਹੋ ਹੈਗੀ ਆ ਤੇ ਤੁਹਾਡੀ ਜ਼ਿੰਦਗੀ ਜੜੀ ਆ

ਗੁਰੂ ਨੇ ਆਪਣੀ ਬਾਣੀ ਦਾ ਐਸਾ ਬਾਣ ਮਾਰਿਆ ਕਬੀਰ ਕਹਿੰਦੇ ਨੇ ਗੁੰਗਾ ਹੋ ਗਏ ਆ ਗੁੰਗਾ ਹੋ ਗਏ ਆਪਣੀ ਗਿਆਤ ਲਈ ਅਰਜ਼ ਕਰਾਂ 10 ਦੋਖ ਮੰਨੇ ਜਾਂਦੇ ਨੇ 10 ਪਾਪ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ ਤੇ ਇਹ ਬਣ ਜਾਂਦੇ ਨੇ ਹਜ਼ਾਰਾਂ ਲੱਖਾਂ 10 ਦੋਖ ਜਿਹੜੇ ਨੇ 10 ਪੁਰਬ ਸਦਾ ਦਸਾਹਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੋਈ ਆਮ ਸਨਾਤਨ ਮਤ ਮੰਨਦਾ ਹੈ ਬਈ 10 ਪੁਰਬਾਂ ਦੇਤੇ ਵਕ ਵਕ ਤੀਰਥਾਂ ਤੇ ਇਸ਼ਨਾਨ ਕੀਤਾ ਜਾਏ 10 ਦੋਖ ਉਤਰ ਜਾਂਦੇ ਲੈ ਜਾਂਦੇ ਨੇ ਮਹਾਰਾਜ ਕਹਿੰਦੇ ਨਹੀਂ ਲੈਂਦੇ ਇਹ ਨਹੀਂ ਲੈਂਦੇ ਇਸ਼ਨਾਨ ਜਲ ਦਾ ਮਨੁੱਖ ਦੇ ਗੁਨਾਹ ਨੂੰ ਨਹੀਂ ਧੋ ਸਕਦਾ ਮਨੁੱਖ ਦੇ ਪਾਪਾਂ ਨੂੰ ਨਹੀਂ ਧੋ ਸਕਦਾ ਕਿਸ ਢੰਗ ਨਾਲ ਧੋਲ ਦੇਨੇ ਕਿਸੇ ਵਕਤ ਫਿਰ ਅਰਜ਼ ਕਰਾਂਗਾ 10 ਦੋਖ ਜਿਹੜੇ ਨੇ ਇਹਦੇ ਚ ਚਾਰ ਪਾਪ ਜ਼ਬਾਨ ਦੇ ਨੇ ਤਿੰਨ ਬਾਪ ਮਨ ਦੇ ਨੇ ਤੇ ਤਿੰਨ ਬਾਪ ਤਨ ਦੇ ਨੇ ਚਾਰ ਪਾਪ ਜ਼ਬਾਨ ਦੇ ਕਿਹੜੇ? ਪ੍ਰਥਮ ਮਿੱਥਿਆ ਬੋਲਣਾ, ਝੂਠ ਬੋਲਣਾ। ਦੂਸਰਾ ਵਿਅਰਥ ਬੋਲਣਾ, ਮੈਂ ਗੱਪ ਸ਼ਫਜ਼ੂਲ। ਨਾ ਕੋਈ ਮਤਲਬ ਐਵੇਂ એનર્ਜੀ ਵੇਸਟ ਕਰੀ ਜਾਣ। ਤੀਸਰਾ ਕੌੜਾ ਬੋਲਣਾ ਚੌਥਾ ਫਿਰਕਾ ਬੋਲਣਾ ਇਹ ਚਾਰ ਬਾਪ ਜ਼ਬਾਨ ਦੇ ਮਨੇ ਗਏ ਤਿੰਨ ਬਾਪ ਮਨ ਦੇ ਮਨੇ ਗਏ ਨੇ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਇਹ ਮਾਨਸਿਕ ਪਾਪ ਨੇ ਤਿੰਨ ਤਿੰਨ ਪਾਪ ਤੰਦੇ ਨੇ ਕਿਸੇ ਦੀ ਜਾਨ ਖੋ ਲੈਣੀ ਕਿਸੇ ਦੀ ਇੱਜ਼ਤ ਲੁੱਟ ਲੈਣੇ ਕਿਸੇ ਦਾ ਮਾਲ ਖੋ ਲੈਣਾ ਇਹ ਦਸ ਦੋਖ ਬਣਦੇ ਨੇ ਸਰੀਰਕ ਤਲ ਤੇ ਜਿਹੜੇ ਤਿੰਨ ਦੋਖ ਨੇ ਇਹ ਤੇ ਕੋਈ ਹਿੰਮਤ ਵਾਲਾ ਕਰਦਾ ਕਿਉਂਕਿ ਸਮਾਜ ਹੈ ਕਾਨੂੰਨ ਹੈ ਮਾਨਸਿਕ ਤੌਰ ਤੇ ਮਨੁੱਖ ਕਰਦਾ ਹੀ ਹੈ ਹੁਣ ਮੈਂ ਇੱਥੇ ਸਟੇਜ ਤੇ ਬੈਠਾ ਮਹਾਰਾਜ ਦੀ ਹਜ਼ੂਰੀ ਚ ਮਨ ਕਰਕੇ ਮੈਂ ਕਿਸੇ ਦਾ ਬੁਰਾ ਸੋਚਾਂ ਤੁਹਾਨੂੰ ਕੀ ਬਤਾ ਫਤੂਸੀ ਕੀ ਸੋਚ ਰਹੇ ਮੈਨੂੰ ਕੀ ਪਤਾ ਮੰਨ ਤੱਕ ਸਮਾਜ ਦੀ ਪਹੁੰਚ ਨਹੀਂ ਆਉਂਦੀ ਮੰਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ ਮਨ ਕੋ ਬਿਲਕੁਲ ਖੁੱਲਾ ਹੈ ਮੰਨ ਦੇ ਤੰ ਇਸ ਵਾਸਤੇ ਮੰਨ ਦੇਚ ਅਕਸਰ ਪਾਪ ਚੱਲਦੇ ਨੇ ਬੁਰਾ ਸੋਚਦਾ ਹੈ ਮਨ ਔਰ ਬੁਰੀ ਸੋਚਣੀ बार-बार ਰਿਪੀਟ ਹੁੰਦੀ ਰਹੇ ਇੱਕ ਦਿਨ ਬੁਰੀ ਸੋਚਣੀ ਬੁਰੀ ਕਰਨੀ ਬਣ ਜਾਂਦੀ ਹੈ ਬੁਰਾ ਸੋਚਿਆ ਹੋਇਆ ਬੁਰਾ ਕਿਰਦਾਰ ਬਣ ਜਾਂਦਾ ਹੈ ਬੁਰੀ ਨੀਅਤ ਬੁਰੀ ਕਿਰਤ ਬਣ ਜਾਂਦੀ ਹੈ ਇਸ ਵਾਸਤੇ ਗੁਰਬਾਣੀ ਰੋਕਦੀ ਹੈ ਬੀਜ ਨੂੰ ਹੀ ਖਤਮ ਕਰ ਮਨ ਆਪਣੇ ਤੇ ਬੁਰਾ ਮਿਟਾਣਾ ਵੇਖੇ ਸਗਲ ਸ੍ਰੇਸ਼ਟ ਸਾਜਨਾ ਬੁਰਾ ਮਨੁੱਖ ਕਿਸ ਦਾ ਸੋਚਦਾ ਜਿਹਨੂੰ ਬੇਗਾਨਾ ਤੇ ਉਪਰ ਸਮਝ ਲੈਂਦਾ ਆਪਣੇ ਦਾ ਬੁਰਾ ਨਹੀਂ ਸੋਚਦਾ ਤੋਂ ਮਹਿਰਜ਼ ਕਰੇ ਚਾਰ ਪਾਪ ਜ਼ਬਾਨ ਦੇ ਨੇ ਕਬੀਰ ਕਹਿੰਦੇ ਨੇ ਮੈਂ ਗੁੰਗਾ ਹੋ ਗਿਆ ਹੁਣ ਮੈਂ ਮਿੱਥਿਆ ਨਹੀਂ ਬੋਲਦਾ ਹੁਣ ਮੈਂ ਫਿੱਕਾ ਵੀ ਨਹੀਂ ਬੋਲਦਾ ਹੁਣ ਮੈਂ ਕੌੜਾ ਵੀ ਨਹੀਂ ਬੋਲਦਾ ਹੁਣ ਮੈਂ ਵਿਅਰਥ ਵੀ ਨਹੀਂ ਬੋਲਦਾ ਗੁੰਗਾ ਹੋ ਗਿਆ ਨਹੀਂ ਬੋਲਦਾ ਦੂਸਰਾ ਸ਼ਬਦ ਦਾ ਜੋ ਤੀਰ ਲੱਗਿਆ ਜੋ ਪੀੜ ਹੋਈ ਏ ਇਹ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਇਸ ਤੀਰ ਦੇ ਲਗਦਿਆਂ ਜੋ ਰਸ ਆਇਆ ਮੈਂ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਕਹੋ ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੁੰਗਾ ਮੁਸਕਰੇ ਮੁਸਕਰਾਹਟ ਦੇ ਦੱਸਦੀ ਹੈ ਗੁੰਗੇ ਨੂੰ ਕੁਝ ਸਵਾਦ ਆਇਆ ਪਰ ਵਿਚਾਰਾ ਬਿਆਨ ਨਹੀਂ ਕਰ ਸਕਦਾ ਇਤਨਾ ਮਹਾਂ ਰਸ ਤੇ ਨੇ ਨਿੱਕੀ ਜਈਂ ਜਵਾਨ ਉਸ ਰਸ ਨੂੰ ਨਹੀਂ ਬਿਆਨ ਕਰ ਸਕਦੇ ਉਸ ਪੀੜਾ ਨੂੰ ਵੀ ਨਹੀਂ ਬਿਆਨ ਕਰ ਸਕਦੇ ਉਸ ਸਚਾਈ ਨੂੰ ਵੀ ਨਹੀਂ ਬਿਆਨ ਕਰ ਸਕਦੇ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੇ ਹਾਂ ਜਾਣਾ ਜੇ ਮੈਂ ਉਸ ਰਸ ਨੂੰ ਜਾਣ ਵੀ ਲਿਆ ਉਸ ਪ੍ਰਭੂ ਨੂੰ ਜਾਣ ਵੀ ਲਿਆ ਆਖਾਂ ਨਾ ਮੈਂ ਕਹਿਣਾ ਨੇ। ਮਹਾਰਾਜ ਜਾਣ ਲਿਆ ਤੇ ਕਹਿ ਦੋ ਕਈਆਂ ਨੂੰ ਪਤਾ ਚੱਲ ਜਾਏਗਾ। पता सतगुर की कहें ने ने कहना कथन ना जाए मेरी कथनी च नहीं आता मेरी कथनी छोटी पै जाती इतना महान ऐसा नहीं कि मैं कथन नहीं किए दया क्या हो कथी कथे कथ देखा मैं अकथ ना कथन आ जा जितना कथन करदा कथनी छोटी पै जाती है वो बहुत बड़ा है बहुत बड़ा है। ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ ਉਸ ਤੀਰ ਤੇ ਲੱਗਦਾ ਗੁੰਗਾ ਹੋਵਾ ਬਾਵਰਾ ਬਾਵਰੇ ਦੇ ਅਰਥ ਆਮ ਪੰਜਾਬ ਦੇ ਵਿੱਚ ਪਾਗਲ ਕਰਦੇ ਨੇ ਪਰ ਗੁਰਬਾਣੀ ਗ੍ਰੈਮਰ ਦੇ ਮੁਤਾਬਕ ਇਸ ਦੇ ਅਰਥ ਨੇ ਭੋਲਾ ਤੇ ਭੋਲੇ ਦੇ ਅਰਥ ਵੀ ਪੰਜਾਬ ਦੇ ਵਿੱਚ ਬੇਵਕੂਫੀ ਕਰਦੇ ਨੇ ਐਵੇਂ ਬੇਵਕੂਫ ਨੂੰ ਕਹਿੰਦੇ ਨੇ ਕਿਤੇ ਪੌਲਾ ਨਹੀਂ ਭੋਲਾ ਸ਼ਬਦ ਦੋ ਅਵਸਥਾਵਾਂ ਤੋਂ ਬਣਦਾ ਹੈ ਭਰੋਸੇ ਤੋਂ ਤੇ ਪਿਆਰ ਤੋਂ ਜਿਸ ਨਾਲ ਪਿਆਰ ਹੈ ਉਸਤੇ ਭਰੋਸਾ ਵੀ ਹੈ ਜਿਸ ਦੇ ਤੇ ਭਰੋਸਾ ਉਸ ਨਾਲ ਪਿਆਰ ਵੀ ਹੈ ਭਰੋਸਾ ਤੇ ਪ੍ਰੇਮ ਜਿੱਥੇ ਦੋਵੇਂ ਇਕੱਠੇ ਹੋ ਜਾਣ ਉਹ ਜੋ ਅਵਸਥਾ ਬਣਦੀ ਹੈ ਉਹਨੂੰ ਭਾਵਨਾ ਕਹਿੰਦੇ ਨੇ ਭਾਵਨਾ ਭਾਵਕ ਮਨੋਕ ਭਾਵਨਾ ਨਾਲ ਭਰਿਆ ਹੋਇਆ ਮਨੁੱਖ ਉਹਨੂੰ ਭੋਲਾ ਕਹੇ। ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ। ਤੇ ਵੀ ਮੈਰਜ਼ ਕਰਦਾ। ਪਰ ਭਰੋਸਾ ਕਰਨਾ ਇੱਕ दैਵੀ ਗੁਣਾ ਦੇ ਵਿੱਚ ਬਹੁਤ ਵੱਡਾ ਗੁਣ ਹੈ। ਚਲਾਕ ਮਨੁੱਖ ਹਰ ਇੱਕ ਤੇ ਸ਼ੱਕ ਕਰਦਾ ਹੈ। ਹੋ ਸਕਦਾ ਆਪਣੇ ਮਾਂ-ਬਾਪ ਤੇ ਵੀ ਸ਼ੱਕ ਕਰੇ। ਹੋ ਸਕਦਾ ਆਪਣੇ ਭਰਾ ਤੇ ਪਤਨੀ ਤੇ ਵੀ ਸ਼ੱਕ ਕਰੇ। ਚਲਾਕ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ। ਭੋਲਾ ਮਨੁੱਖ ਠਗਾ ਤੇ ਸਕਦਾ ਹੈ ਠਗ ਨਹੀਂ ਸਕਦਾ ਚਲਾਕ ਬੰਦਾ ਠਗ ਤੇ ਸਕਦਾ ਹੈ ਠਗਾ ਨਹੀਂ ਸਕਦਾ ਭੋਲਾ ਹੋਣਾ ਦੇਵੀ ਗੁਣਾ ਦੇ ਚੋਂ ਇੱਕ ਬਹੁਤ ਵੱਡਾ ਗੁਣ ਹੈ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਚਲਾਕ ਮਨੁੱਖ ਬਾਹਰੋਂ ਕੁਛ ਹੋਰ ਹੈ ਅੰਦਰੋਂ ਕੁਛ ਹੋ धन गुरु गोबिंद सिंह जी महाराज औरंगजेब न जफरनामा श्री मकवाक पातशाही दसवीं तो राम नजदा शनास बराब ज का रहा दिल खराश भावे तो हद दिख तस्वीर रख दें और अल्लाह अल्लाहू जपद पंज वकत नमाज पढ़द फिर भी तू तो खुदा शनास नहीं है शैतान है तो तोखेबाज ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਿੰਮਤ ਅਗਰ ਸਦ ਕੋ ਰਾਮ ਬਾਪੂਰੀ ਕਸਮ ਮਰਾਏ ਤਬਾਰ ਨਾ ਜ਼ਗ ਇਕ ਜ਼ਰਰਾ ਦਮ ਇਕ ਨਹੀਂ ਤੂੰ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ ਤੂੰ ਝੂਠਾ ਤੇਰੀ ਕੁਰਾਨ ਦੀ ਕਸਮ ਝੂਠੀ ਤੂੰ 12 ਕੁਰਾਨ ਦੀ ਤਲਾਵਤ ਕਰਦਾ ਹੈ ਅੰਦਰ ਉਹ ਸ਼ੈਤਾਨ ਹੈ ਤੇਰੇ ਦੋ ਰੂਪ ਚਲਾਕ ਮਨੁੱਖ ਦੇ ਦੋ ਰੂਪ ਹਮੇਸ਼ਾ ਦਿਖਾਂਦਾ ਕੁਛ ਹੋਰ ਹੈ ਹੁੰਦਾ ਕੁਛ ਹੋਰ ਹੈ ਬੋਲਾ ਅੰਦਰੋਂ ਬਾਹਰੋਂ ਇੱਕ ਸਾਡੇ ਦੇਸ਼ ਦੇ ਵਿੱਚ ਮਹਾਨ ਹੋ ਗਏ ਜੋਗੀ ਨਾ ਸ਼ਿਵਜੀ ਨੂੰ ਓਲਾ ਸ਼ੰਕਰ ਕਹਿੰਦੇ ਨੇ ਬੋਲਾ ਨਾਲ ਬੋਲਾ ਬੋਲਾ ਔਰ ਇੱਕ ਤੇ ਭਰੋਸਾ ਕਰ ਲੈਣਾ ਸੀ ਆਪਣੇ ਉਸ ਸੇਵਾਦਾਰ ਤੇ ਵੀ ਭਰੋਸਾ ਕੀਤਾ ਜੋ ਉਸ ਨੂੰ ਠੱਗਣ ਲਈ ਆਇਆ ਔਰ ਬੜਾ ਭਾਰੀ ਧੋਖਾ ਦੇਣ ਲੱਗਾ ਭਰੋਸਾ ਭੋਲਾ ਮਨੁੱਖ ਠਗਾ ਸਕਦਾ ਹੈ ਠਗ ਨਹੀਂ ਸਕਦਾ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਹਾਫਿਜ਼ ਕਹਿੰਦੇ ਨੇ ਸਦ ਜਾ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਜਕੀਸ ਹਜ਼ਾਰਾਂ ਜਿੰਦੜੀਆਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨਹੀਂ ਜਿਹਦੀ ਦਿਲ ਤੇ ਜ਼ਬਾਨ ਟਿਕਾ ਬਾਬਾ ਫਰੀਦ ਕਹਿੰਦੇ ਨੇ ਬਾਬਾ ਫਰੀਦ ਜੀ ਦਾ ਫਰਮਾਨ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਤਾਂ ਕੱਚੇ ਮਨੁੱਖ ਨੇ ਕਹਿੰਦੇ ਕੁਝ ਹੋਰ ਨੇ ਸੋਚਦੇ ਕੁਝ ਹੋਰ ਨੇ ਨੀਅਤ ਕੁਝ ਹੋਰ ਹੈ ਕਿਰਤ ਕੁਝ ਹੋਰ ਦਿਖਾਂਦੇ ਨੇ ਚੜਾਕ ਮਨੁੱਖ ਦੇ ਦੋ ਰੂਪ ਹੁੰਦੇ ਨੇ ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਕਬੀਰ ਕਹਿੰਦੇ ਨੇ ਭੋਲਾ ਹੋ ਗਿਆ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਹੁਣ ਮੈਂ ਕੰਨਾਂ ਨਾਲ ਮਿੱਠਿਆ ਸੁਣਦਾ ਵੀ ਨਹੀਂ ਮੈਂ ਕਿਸੇ ਦੀ ਨਿੰਦਾ ਸੁਣਦਾ ਨਾ ਫੋਕੀ ਉਸਤਤ ਸੁਣਦਾ ਨਾ ਵਿਖੇ ਨਾਲਦ ਸੁਣਦਾ ਨਾ ਗੰਦੇ ਗੀਤ ਸੁਣਦਾ ਮੈਂ ਵੀ ਨਹੀਂ ਸੁਣਦਾ ਕੰਨਾਂ ਤੋਂ ਬਹਿਰਾ ਹੋ ਗਏ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਹ ਗੁਰੂ ਨੇ ਆਪਣੀ ਬਾਣੀ ਦਾ ਬਾਣ ਕੀ ਮਾਰਿਆ ਪੈਰਾਂ ਤੋਂ ਪਿੰਗਲਾ ਹੋ ਗਏ ਚੱਲਣ ਜੋਗਾ ਹੀ ਨਹੀਂ ਰਿਹਾ ਮਨ ਦੀ ਗੱਲ ਬਹਿ ਕਰਦੇ ਨੇ ਸ੍ਰੀ ਸੁਮੇਂ ਰਾਮਾਨੰਦ ਦਾ ਇੱਕ ਸ਼ਬਦ ਹੈ ਬਸੰਤ ਰਾਗ ਦੇ ਵਿੱਚ ਉਹਨਾਂ ਨੇ ਸਿੱਧਾ ਹੀ ਜ਼ਿਕਰ ਕੀਤਾ ਹੈ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚੱਲੇ ਤਮਨਾ ਭਾਇਓ ਪੰਗ ਮਨ ਦੀ ਭਟਕਣਾ ਮਿਟ ਗਈਏ ਪੰਗ ਪਿੰਗਲਾ ਹੋ ਗਏ ਮਨ ਦੇ ਪੈਰ ਟੁੱਟ ਗਏ ਮੰਦੀ ਭਜ ਦੌੜ ਕਦਮ ਹੋ ਗਏ ਮਨ ਟਿਗ ਗਏ ਪੈਰੀ ਟੁੱਟ ਗਏ ਤੇ ਭਜ ਦੌਣ ਦੇ ਵਸ਼ਨਾ ਦੌੜਾਂਦੀ ਹੋ ਰਹੀ ਨਹੀਂ ਮੇਰਾ ਚੇਤਨਾ ਚੱਲਾ ਤਮਨ ਭਾਇਓ ਪੰਗ ਏਕ ਦਿਵਸ ਮਨ ਭਈ ਉਮੰਗ ਗਸ ਚੰਦਨ ਚੋਵਾ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰਮਨ ਹੀ ਬਾਣ ਸਵਾਮੀ ਰਾਮਾਨੰਦ ਬਸੰਤ ਰਾਗ ਦਾ ਸ਼ਬਦ ਹੈ ਕਬੀਰ ਕਹਿੰਦੇ ਨੇ ਪੈਰਾ ਤੋਂ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਪਾਉ ਤੇ ਪਿੰਗਲ ਬਾਇ ਮਾਰਿਆ ਸਤਿਗੁਰੂ ਵਾਨ ਐਸਾ ਗੁਰੂ ਨੇ ਬਾਣੀ ਦਾ ਬਾਣ ਮਾਰਿਆ ਪੈਰਾ ਤੋਂ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਇਹਨੂੰ ਉਰਦੂ ਦੇ ਮਾਇਆਨਾਜ਼ ਸ਼ਾਇਰ ਗਾਲਿਬ ਨੇ ਆਪਣੇ ਅੰਦਾਜ਼ ਨਾਲ ਬਿਆਨ ਕੀਤਾ ਹੈ ਕਦੀ ਕਦੀ ਇਸ ਤਰ੍ਹਾਂ ਦੇ ਕਵੀ ਜਦ ਕਿਸੇ ਗਹਿਰੀ ਸੋਚ ਦੇ ਚਾਉਂਦੇ ਨੇ ਕੁਝ ਸਚਾਈਆਂ ਉਹਨਾਂ ਦੇ ਅੰਦਰੋਂ ਜਨਮ ਲੈਂਦੀਆਂ ਨੇ। ਜਾਣ ਦੇਣਾ। ਗਾਲਿਬ ਕਹਿੰਦਾ ਹੈ ਮੇਰੇ ਟੁੱਟੇ ਹੋਏ ਪਾਏ ਤਲਬ ਕਾ ਮੁਜ ਪੇ ਐਸਾ ਹੈ। ਇਹ ਜੋ ਮੇਰੇ ਪੈਰ ਟੁੱਟ ਗਏ। ਟੁੱਟੇ ਹੋਏ ਪੈਰਾਂ ਦਾ ਮੇਰੇ ਤੇ ਬੜਾ ਐਹਸਾਨ ਹੈ। ਮੈਂ ਇਹਨਾਂ ਦਾ ਬੜਾ ਐਹਸਾਨਮੰਦ ਆ। ਆਦੋਗੇ ਪੈਰ ਟੁੱਟ ਗਏ। ਤੇ ਟੁੱਟੇ ਪੈਰਾਂ ਦਾ ਐਸਾਨ ਪਾਏ ਤਲਬ ਹੋਰ ਚਾਹੀਦਾ ਹੋਰ ਚਾਹੀਦਾ ਵਾਸ਼ਨਾ ਇਹਦੇ ਪੈਰ ਟੁੱਟ ਗਏ ਵਾਲੂ ਇੰਜ ਬੈਨ ਪੈ ਬੰਦ ਮੇਰੇ ਟੁੱਟੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ ਤੇਮਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ ਖੁਦਾ ਹੁਣ ਮੈਂ ਤੇਰੇ ਬੂਏ ਜੋਗਾ ਰਹਿ ਗਿਆ ਕਿ ਭਟਕਣਾ ਤੇ ਮਿਟ ਗਈ ਕਿਧਰੇ ਜਾਣ ਜੋਗਾ ਰਿਆ ਹੀ ਨਹੀਂ ਪੈਰ ਹੀ ਕੋਈ ਨਹੀਂ ਤਲਬ ਵਾਸ਼ਨਾ ਇਛਾਵਾਂ ਦੌੜਾਂ ਦੀਆਂ ਸਨ ਉਹ ਪੈਰ ਤੇ ਟੁੱਟ ਗਏ ਮੇਰੇ ਟੁੱਟੇ ਹੋਏ ਪਾਏ ਤਲਬ ਕਾਨ ਮੁਝ ਪੇ ਐਸਾ ਹੈ ਤੇਮਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ ਮੁਹੱਬਤ ਅਸਲ ਮੇ ਮਖਮੂਰ ਵੋ ਰਾਜ਼ੇ ਹਕੀਕਤ ਹੈ ਸਮਝ ਮੈਂ ਆ ਗਿਆ ਹੈ ਫਿਰ ਵੀ ਸਮਝਾਇਆ ਨਹੀਂ ਜਾਦਾ ਕਹਿੰਦਾ ਗੱਲ ਤੇ ਮੈਂ ਸਮਝ ਲਈ ਹੁਣ ਮੈਂ ਕਿਸ ਤਰ੍ਹਾਂ ਸਮਝਾਵਾਂ ਗੁੰਗਾ ਹੋ ਗਿਆ ਨਹੀਂ ਕਹਿ ਸਕਦਾ ਗੁੰਗਾ ਹੂਆ ਬਾਵਰਾ ਬੇਰਾ ਹੂਆ ਕਾਂ ਪਾਉ ਤੇ ਪਿੰਗਲ ਵਾਇਆ ਮਾਰਿਆ ਸਤਿਗੁਰੂ ਵਾਨ ਜਦ ਵੀ ਕੋਈ ਮਨੁੱਖ ਇਸ ਢੰਗ ਨਾਲ ਸੁਣਦਾ ਹੈ ਹਾਲਤ ਇਹ ਬਣ ਜਾਂਦੀ ਹੈ ਜੋ ਕਬੀਰ ਨੇ ਸ਼ਲੋਕ ਦੇ ਵਿੱਚ ਬਿਆਨ ਕੀਤੀ ਹੈ ਅਵਸਥਾ ਉਹ ਬਣ ਜਾਂਦੀ ਹੈ ਜੋ ਧੰਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਅੰਤਰ ਪਿਆਸ ਉਠੇ ਪ੍ਰਭ ਕੇਰੀ ਸੁਣ ਗੁਰ ਵਚਨ ਮਨ ਤੀਰ ਲਗਈਆ ਮਨ ਕੇ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਅਗਰ ਇਸ ਗਹਿਰਾਈ ਨਾਲ ਕੋਈ ਸੁਣਦਾ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੇ ਸਾਰੇ ਪਾਪ ਨਾਸ ਹੋ ਜਾਂਦੇ ਨੇ ਸਾਰੇ ਦੁੱਖ ਨਾਸ ਹੋ ਜਾਂਦੇ ਨੇ ਨਾਨਕ ਭਗਤਾਂ ਸਦਾ ਵਿਗਾਸ ਸੁਣੇ ਹੈ ਦੁੱਖ ਪਾਪ ਦਾ ਨਾਸ ਸਤਗੁਰ ਰਹਿਮਤ ਕਰਨ ਜਿਤਨਾ ਜਾਗਿਆ ਹੋਇਆ ਮਨ ਹੈ ਪੂਰਨ ਇਕਾਗਰਤਾ ਨਾਲ ਅਗਰ ਸੁਣੇ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕੰਨ ਅਨਸਾਰ ਹੀ ਦੁੱਖ ਮਿਟ ਜਾਂਦੇ ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਨੇ ਸਤਗੁਰ ਐਸੀ ਸਾਰਿਆਂ ਤੇ ਮਿਹਰ ਅਮਦ ਕਰਨ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ 10 10 ਸੁਣਾਇਆ ਹੋਇਆ ਸਫਲ ਹੋਵੇ ਆਜ਼ਰੀਏ ਥੋੜੀ ਜਿਹੀ ਪਰਵਾਣ ਕਰਨੇ ਤੁਹਾਡੇ ਚਰਨ ਪਰ ਸੰਗ ਇਤਨੀ ਸੇਵਾ ਕਬੂਲ ਕਰਨੀ ਸਾਰਿਆਂ ਦਾ ਧੰਨਵਾਦ ਬਾਰ ਬਾਰ ਸ਼ੁਕਰਾਨਾ ਹੋਇਆ ਹੈ ਗੁਰੂ ਜੀ ਦਾ ਅਕਾਲ ਸਤਿ ਸ੍ਰੀ ਅਕਾਲ ਜਾਨੀ ਸੰਤ ਸਿੰਘ ਮਸਕੀਨ ਜੀ ਨੇ ਅਸ਼ਟੀ ਕਥਾ ਦੇ ਵਿੱਚ 10 ਵੱਡੇ ਪਾਪਾਂ ਦੇ ਬਾਰੇ ਦੱਸਿਆ ਜਿਹਦੇ ਵਿੱਚੋਂ ਚਾਰ ਜ਼ੁਬਾਨ ਦੇ ਤਿੰਨ ਤਨ ਦੇ ਤੇ ਤਿੰਨ ਮਨ ਦੇ ਇਹ 10 ਪਾਪ ਐਸੀ ਹੈ ਜਿਹੜਾ ਹਰ ਮਨੁੱਖ ਕੋਈ ਨਾ ਕੋਈ ਇਹਨਾਂ 'ਚ ਜ਼ਰੂਰ ਕਰਦਾ ਹੈਗਾ ਔਰ ਡੇਲੀ ਬੇਸਿਸ ਤੇ ਕਰਦਾ ਹੈਗਾ ਕੁਝ ਪਾਪ ਐਸੇ ਹਿੰਨਾਂ ਦੀਆਂ ਦੁਨੀਆ ਦੇ ਵਿੱਚ ਸਜ਼ਾਾਂ ਰੱਖੀਆਂ ਜਿਹੜੇ ਕਿ ਅ ਹੈਗੇ ਉਹਦੇ ਤਨ ਦੇ ਪਾਪ ਹਨ ਜਿਹੜੇ ਉਹ ਕਰਦਾ ਹੈ ਨਾ ਉਹਦੀਆਂ ਸਜ਼ਾਾਂ ਰੱਖੀਆਂ ਹੈਗੀਆਂ ਉਹਦੀਆਂ ਦੁਨੀਆ ਦੇ ਵਿੱਚ ਧਾਰਾਵਾਂ ਕੁਝ ਬਣੀਆਂ ਜਿਸ ਦੀ ਬੇਸ ਤੇ ਉਹਨੂੰ ਸਜ਼ਾ ਮਿਲਦੀ ਹੈਗੀ ਅਗਰ ਕਿਸੇ ਨੂੰ ਕਤਲ ਕਰਦਾ ਹੈ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਇੱਜ਼ਤ ਆਬਰੂ ਨੂੰ ਤੇ ਉਹ ਅਗਰ ਉਹ ਦਾ ਸਾਬਤ ਹੋਏ ਨਾ ਜਰੂਰ ਕਾਨੂੰਨ ਸਜ਼ਾ ਮਿਲੇ ਜਿਸ ਦੀ ਬਜਾਏ ਤੋਂ ਲੋਗ ਡਰਦੇ ਹੈਗੇ ਸਜ਼ਾ ਤੋਂ ਡਰਦੇ ਆ ਔਰ ਇਹਨਾਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੈਗੇ ਲੇਕਿਨ ਇਹ ਨਹੀਂ ਹੈ ਕਿ ਕਰਦੇ ਹੀ ਨਹੀਂ ਆ ਕਰਦੇ ਆ ਕੁਝ ਲੋਗ ਜਿਹੜੇ ਕਿ ਬਹੁਤ ਜ਼ਿਆਦਾ ਸਖਤ ਦਿਲ ਹੁੰਦੇ ਆ ਜਾਂ ਹਰ ਟਾਈਮ ਦੂਸਰਿਆਂ ਨੂੰ ਨੁਕਸਾਨ ਪਹੁੰਚਾਉਣ ਦੇ ਬਾਰੇ ਸੋਚਦੇ ਰਹਿੰਦੇ ਆ ਮਾੜੀ ਸੋਚ ਨਹੀਂ ਰੱਖਦੇ ਹੈਗੇ ਉਹ ਵੀ ਪਾਪ ਕਰ ਲੈਂਦੇ ਹੈਗੇ ਆ ਬੇਸ਼ੱਕ ਉਹਨਾਂ ਨੂੰ ਸਜ਼ਾ ਹੀ ਉਦੀ ਭੁਗਦਣੀ ਪਵੇ ਲੇਕਿਨ ਹਰ ਮਨੁੱਖ ਇਹ ਪਾਪ ਨਹੀਂ ਕਰਦਾ ਜਿਹੜੇ ਕਿ ਤਨ ਦੇ ਪਾਪ ਹੈਗੇ ਆ ਪਰ ਜਿਹੜੇ ਮਨ ਦੇ ਪਾਪ ਹਨ ਉਹ ਹਰ ਮਨੁੱਖ ਹੀ ਕਰਦਾ ਹੈਗਾ ਕਿਉਂਕਿ ਉਹ ਪਾਪ ਐਸੇ ਪਾਪ ਹੈ ਜਿਹੜੇ ਰੱਬ ਤੋਂ ਸਵਾ ਕੋਈ ਨਹੀਂ ਜਾਣਦਾ ਉਹਨਾਂ ਦੇ ਬਾਰੇ ਚਾਹੇ ਤੁਸੀਂ ਕਿਸੇ ਪਵਿੱਤਰ ਜਗ੍ਹਾ ਤੇ ਬੈਠੋ ਮਸਜਿਦ 'ਚ ਬੈਠੋ ਮੰਦਿਰ 'ਚ ਬੈਠੋ ਗੁਰਦੁਆਰੇ 'ਚ ਬੈਠੋ ਤੁਸੀਂ ਉੱਥੇ ਵੀ ਬੈਠ ਕੇ ਕਿਸੇ ਦੇ ਬਾਰੇ ਮਾੜੀ ਸੋਚਣੀ ਰੱਖ ਸਕਦੇ ਜੀ ਮਾੜਾ ਸੋਚ ਸਕਦੇ ਜੀ ਮਾੜੇ ਵਿਚਾਰ ਆ ਸਕਦੇ ਹੈਗੇ ਜਿਨ੍ਹਾਂ ਦੇ ਬਾਰੇ ਕੋਈ ਨਹੀਂ ਜਾਣਦਾ ਹੈਗਾ ਕਿ ਤੁਹਾਡੇ ਮਨ 'ਚ ਕੀ ਚੱਲਣ ਦੇ ਆ ਹੈਗਾ ਸਵਾ ਰੱਬੁਲ ਇਜ਼ਤ ਦੀ ਜ਼ਾਤ ਤੋਂ ਇਲਾਵਾ ਤੇ ਉਹ ਪਾਪ ਜਿਹੜੇ ਹੈਗੇ ਆ ਉਹ ਪਾਪ ਹਰ ਮਨੁੱਖ ਕਰਦਾ ਹੈਗਾ ਵੈ ਕਿ ਅਗਰ ਸਾਹਮਣੇ ਵਾਲੇ ਦੀ ਕੋਈ ਗੱਲ ਪਸੰਦ ਨਹੀਂ ਆਈ ਅਸੀਂ ਉਸ ਦੇ ਬਾਰੇ ਸਾਡੇ ਮਨ ਚ ਮਾੜੇ ਵਿਚਾਰ ਆ ਸਕਦੇ ਆ ਕਿਸੇ ਦੀ ਤਰੱਕੀ ਦੇਖ ਕੇ ਕਿਸੇ ਦੀ ਕਾਮਯਾਬੀ ਦੇਖ ਕੇ ਮਾੜੇ ਵਿਚਾਰ ਆ ਸਕਦੇ ਹੈਗੇ ਆ ਕਿਸੇ ਦੀ ਇੱਜ਼ਤ ਮਾਲ ਜਾਨ ਆਬਰੂ ਦੇ ਬਾਰੇ ਜਿਹੜੇ ਮਾੜੇ ਵਿਚਾਰ ਹਨ ਉਹ ਮਨ ਦੇ ਵਿਚਾਰ ਹੈਗੇ ਆ ਮਨ ਦੇ ਗੁਨਾਹ ਹੈਗੇ ਆ ਜਿਹੜਾ ਕਿ ਮਨੋਕ ਕਰਦਾ ਰਹਿੰਦਾ ਹੈਗਾ ਵੈ ਬਿਸ਼ੱਕ ਤੁਸੀਂ ਆਪਣੇ ਜਿਸਮ ਨੂੰ ਧੋ ਲਵੋ ਜਿੱਥੇ ਮਰਦੇ ਪਵਿੱਤਰ ਰਸਤਾਨ ਤੇ ਜਾ ਕੇ ਜਿਸ ਮਰਜ਼ੀ ਤਰ੍ਹਾਂ ਗੁਸਲ ਕਰ ਲਵੋ ਲੇਕਿਨ ਮਨਸਾਹੋਦੋ ਇਹ ਹੋਇਆ ਕਿ ਜਦੋਂ ਤੁਸੀਂ ਆਪ ਇਸ ਨੂੰ ਸਾਫ਼ ਕਰਨੇ ਦੀ ਕੋਸ਼ਿਸ਼ ਕਰੋਗੇ ਰੱਬ ਦੀ ਯਾਦ ਨਾਲ ਰੱਬ ਦੇ ਡਰ ਨਾਲ ਰੱਬ ਦੇ ਖੌਫ ਨਾਲ ਕਿ ਅਗਰ ਬੇਸ਼ੱਕ ਦੁਨੀਆ ਦੇ ਉੱਤੇ ਮੈਨੂੰ ਕੋਈ ਨਹੀਂ ਦੇਖਣਦਿਆ ਹੈਗਾ ਕੋਈ ਮੇਰੇ ਇਹਨਾਂ ਪਾਪਾਂ ਦੇ ਬਾਰੇ ਨਹੀਂ ਜਾਣਦਾ ਹੈਗਾ ਲੇਕਿਨ ਰੱਬ ਉਹ ਇੱਜ਼ਤ ਦੀ ਗੱਲ ਜਾਣਦੀ ਹੈਗੀ ਜਿਸ ਨੇ ਮੈਨੂੰ ਇਸ ਚੀਜ਼ ਦਾ ਪੁੱਛਣਾ ਹੈਗਾ ਜੇਕਰ ਮੈਂ ਕਿਸੇ ਦੇ ਮਾਰੇ ਮਾੜੀ ਸੋਚਣੀ ਰੱਖੀ ਮਾੜੇ ਵਿਚਾਰ ਰੱਖੇ ਜਾਂ ਕਿਸੇ ਦੀ ਤਰੱਕੀ ਹਾਲ ਦੇਖ ਕੇ ਹਸਦ ਹੋਈ ਮੈਨੂੰ ਜਲਨ ਹੋਈ ਇਹ ਜਦ ਦავი ਮੈਨੂੰ ਜਵਾਬ ਦੇਣਾ ਪੈਣਾ ਹੈਗਾ ਜਦੋਂ ਇਹ ਸੋਚ ਆਏਗੀ ਜੇ ਫਿਰ ਇਨਸਾਨ ਉਹਨਾਂ ਪਾਪਾਂ ਤੋਂ ਵੀ ਬਚਣ ਦੀ ਕੋਸ਼ਿਸ਼ ਕਰੇਗਾ ਔਰ ਦੂਸਰਿਆਂ ਦੇ ਬਾਰੇ ਚੰਗੇ ਵਿਚਾਰ ਮਨ ਚ ਲਿਆਏਗਾ ਇਸੇ ਤਰ੍ਹਾਂ ਜਿਹੜਾ ਜ਼ੁਬਾਨ ਦੇ ਪਾਪ ਹੈਗੇ ਉਹ ਵੀ ਮਨੁੱਖ ਜਿਹੜਾ ਵਾ ਉਹ ਕਰਦਾ ਹੈਗਾ ਹੈ ਕਿ ਜ਼ੁਬਾਨ ਦੇ ਪਾਪਾਂ ਦੇ ਵਿੱਚ ਜਸਤਰੀ ਗਿਆਨੀ ਸੰਸਿੰਗ ਮਸਕੀਨ ਜੀ ਨੇ ਦੱਸਿਆ ਕਿ ਉਹਨਾਂ ਵਿੱਚ ਹੈ ਝੂਠ ਬੋਲਣਾ ਮੰਦਾ ਬੋਲਣਾ ਕੋੜਾ ਬੋਲਣਾ ਫਿੱਕਾ ਬੋਲਣਾ ਕਿ ਝੂਠ ਮਨੁੱਖ ਬੋਲਦਾ ਹੈਗਾ ਹੈ ਅਗਰ ਝੂਠ ਨਹੀਂ ਬੋਲਦਾ ਤੇ ਕੌੜਾ ਬੋਲਦਾ ਜੀ ਬਾਜ਼ ਲੋਕ ਬਹੁਤ ਦੇਖੇ ਹੋਣਗੇ ਜਿਹੜੇ ਕਹਿੰਦੇ ਕਿ ਅਸੀਂ ਬੜੇ ਸਾਫ਼ ਦੇ ਲੈ ਗਏ ਅਸੀਂ ਅਗਲੇ ਦੇ ਮੂੰਹ ਦੇ ਉੱਤੇ ਹਰ ਗੱਲ ਕਰ ਦਈਏਗੀ ਅਸੀਂ ਦਿਲ ਚ ਕੋਈ ਗਾਲ ਨਹੀਂ ਰੱਖੀ ਦੀਏਗੀ ਇਹ ਸੋਚੇ ਬਗੈਰ ਜਾਣੇ ਬਗੈਰ ਕਿ ਉਹਦੀ ਜਿਸ ਜਿਸ ਮਜਬੂਰ ਅਸੀਂ ਉਹਦੇ ਮੂੰਹ ਦੇ ਉੱਤੇ ਗੱਲ ਕਰਨ ਨੇ ਆ ਜਾਂ ਉਹਦੀ ਜੜੀ ਅਸੀਂ ਇਹ ਚੀਜ਼ ਬਿਆਨ ਕਰਨ ਨੇ ਹੈਗੀਆਂ ਪਤਾ ਨਹੀਂ ਉੱਥੇ ਉਹਦੀ ਕਿੰਨੀ ਇੱਜ਼ਤ ਹੈਗੀ ਹੈ ਕਿੰਨੇ ਲੋਗਾਂ ਨੂੰ ਇੱਜ਼ਤ ਦੀ ਨਜ਼ਰ ਨਾ ਦੇਹ ਦੇ ਦੇਗੀ ਲੇਕਿਨ ਅਸੀਂ ਆਪਣੀ ਉਸ ਬਦਜ਼ੁਬਾਨੀ ਦੀ وجہ ਤੋਂ ਜਿੰਨوں ਕਿ ਅਸੀਂ ਬਦਜ਼ੁਬਾਨੀ ਨਹੀਂ ਸਮਝਦੀ ਸਮਝੀ ਦੀ ਬਲਕਿ ਇਹ ਕਹਿਦਾ ਕਿ ਨਹੀਂ ਕਿ ਅਸੀਂ ਬੜੇ ਸਾਫ਼ ਦਿਲ ਆ ਅਸੀਂ ਬੜੇ ਮੂੰਹ ਤੇ ਗੱਲ ਕਰਨੇ ਵਾਲੇ ਹੈਗੇ ਆ ਉਹਦੇ ਨਾਲ ਉਹਦੀ ਕਿੰਨੀ ਦਿਲਾਜ਼ਰੀ ਹੋਈ ਇਸ ਚੀਜ਼ ਦੀ ਅਸੀਂ ਪਰਵਾਹ ਨਹੀਂ ਕਰੀ ਦੀ ਹੈਗੀ ਪਰ ਜਿਹੜਾ ਬੰਦਾ ਬੇਫਜ਼ੂਲ ਬੋਲਦਾ ਹੈਗਾ ਕਿਸੇ ਦੀ ਸੁਣਦਾ ਹੀ ਨਹੀਂ ਆ ਉਹ ਸਿਰਫ ਆਪਣੀ ਸੁਣਾਈ ਜਾਂਦਾ ਹੈਗਾ ਵਾ ਇਹ सुनने की कोशिश ही नहीं करता कि अगले को किन है मैं अगले की भी तो सुना हो सकता मेरे को कोई मैं वो कुछ सीख ना मिल जाए लेकिन वो अपने ज्ञान च ही इन्ना मगन हूँ इन्ना हंकारी हम लगता भी नहीं जो कुछ मेरे को है और मैं ही सब तो अच्छा जरा बयान कर सदना कोई होर बयान नहीं कर सकता इस तरह बेफजूल बोलना कि मौका मोहाली नहीं है उस जगह देते बयान कर देगा ऐसी जगह पर गल कर देना ਜਿਹੜੀ ਅਸਰ ਨਹੀਂ ਰੱਖਦੀ ਜਿਹੜੀ ਮਾਇਨੇ ਨਹੀਂ ਰੱਖਦੀ ਚਾਹੇ ਚੰਗੀ ਗੱਲ ਹੀ ਹੋਵੇ ਲੇਕਿਨ ਉਹਦੇ ਮناسبਤ ਦੇ ਲਿਹਾਜ਼ ਨਾਲ ਉਹਨਾਂ ਨੂੰ ਬਿਆਨ ਜਦੋਂ ਨਾ ਕੀਤਾ ਜਾਵੇ ਤੇ ਫਿਰ ਉਹ ਵੀ ਅਸਰ ਨਹੀਂ ਰੱਖਦੀ ਹੈਗੀ ਔਰ ਇਹ ਉਹ ਪਾਪ ਹੈ ਜਿਹੜੇ ਕਿ ਮਨੁੱਖ ਕੋਈ ਰੋਜ਼ ਦੀ ਬੇਸਤੇ ਤੇਲੀ ਬੇਸਤੇ ਜ਼ਿੰਦਗੀ ਚ ਜ਼ਰੂਰ ਕਰਦਾ ਹੈਗਾ ਵਿਗਿਆਨੀ ਸੰਸਿਗ ਮਸਕੀਨ ਜਿਹਨੇ ਅੱਜ ਦੀ ਕਥਾ ਦੇ ਵਿੱਚ ਇਹਨਾਂ ਦੇ ਉੱਤੇ ਰੋਸ਼ਨੀ ਪਾਈ ਉਮੀਦ ਕਰਨੀ ਹੈ ਇਹ ਸੁਣਨੇ ਤੋਂ ਬਾਅਦ ਤੁਸੀਂ ਇਹਨਾਂ ਨੂੰ ਕੱਟ ਕਰਨੇ ਦੀ ਕੋਸ਼ਿਸ਼ ਕਰੋ ਕਿ ਇਹਨਾਂ ਪਾਪਾਂ ਨੂੰ ਅਸੀਂ ਪਾਪ ਸਮਝੀਦਾ ਹੀ ਨਹੀਂ ਹੈ ਇਹ ਅਸੀਂ ਜ਼ਿੰਦਗੀ ਦਾ ਹਿੱਸਾ ਬਣਾ ਲਏ ਹੈਗੇ ਆ ਔਰ ਨਾ ਜਦ ਪਾਪ ਹੀ ਨਹੀਂ ਸਮਝੀਦਾ ਫਿਰ ਇਹਨਾਂ ਤੋਂ ਤੋਬਾ ਕਰਨੇ ਦੀ ਕੋਸ਼ਿਸ਼ ਹੀ ਨਹੀਂ ਕਰੀਦੀ ਜਦੋਂ ਪਾਪ ਸਮਝਾਂਗੇ ਫਿਰ ਹੀ ਤੋਬਾ ਕਰਾਂਗੇ ਜਦੋਂ ਤੋਬਾ ਕਰਾਂਗੇ ਤਾਂ ਫਿਰ ਇਹਨਾਂ ਦੀ ਮਾਫੀ ਮਿਲੇਗੀ ਫਿਰ ਤੁਹਾਨੂੰ ਇਹ ਕਥਾ ਕਹਿੰਦੇ ਤੇ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਦਿਨਾਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼